ਪੰਜਾਬ ਦੀ ਤੀ ਸੰਦੀਪ ਕੌਰ ਨੇ ਕੈਨੇਡਾ ਦੀ ਪੁਲਿਸ ਵਿੱਚ ਭਰਤੀ ਹੋ ਕੇ ਪੰਜਾਬ ਦਾ ਨਹੀਂ ਬਲਕਿ ਪੂਰੇ ਭਾਰਤ ਦਾ ਨਾਮ ਰੌਸ਼ਨ ਕੀਤਾ। ਸੰਦੀਪ ਕੌਰ ਦਾ ਜਨਮ ਪਿੰਡ ਅੜਾ ਚਾਵਿਖੇ ਹੁੰਦਾ ਹੈ। ਸੰਦੀਪ ਦੇ ਪਿਤਾ ਦਵਿੰਦਰ ਸਿੰਘ ਗਰਛਾ ਜੋ ਕਿ ਸਮਰਾਲਾ ਥਾਣੇ ਵਿੱਚ ਬਤੌਰ ASI ਤਾਇਨਾਤ ਸਨ। ਸੰਦੀਪ ਕੌਰ ਨੇ B.Tech ਦੀ ਡਿਗਰੀ ਲੈਣ ਤੋਂ ਬਾਅਦ ਕੈਨੇਡਾ ਅਗਲੀ ਪੜ੍ਹਾਈ ਕੀਤੀ ਅਤੇ ਮਿਹਨਤ ਕਰਦੀ ਰਹੀ। ਕੈਨੇਡਾ ਪੁਲਿਸ ਵਿੱਚ ਭਰਤੀ ਹੋ ਜਾਂਦੀ ਹੈ ਜੋ ਕਿ ਪੂਰੇ ਪੰਜਾਬ ਵਾਸੀਆਂ ਲਈ ਮਾਣ ਵਾਲੀ ਗੱਲ ਹੈ। ਅਤੇ ਕਈ ਥਾਵਾਂ 'ਤੇ ਅਸੀਂ ਦੇਖਦੇ ਹਾਂ ਕਿ ਲੜਕੀ ਅਤੇ ਲੜਕੀਆਂ ਦੇ ਵਿੱਚ ਫਰਕ ਰੱਖਿਆ ਜਾਂਦਾ ਹੈ ਲੜਕੀਆਂ ਨੂੰ ਲੜਕੀਆਂ ਦੇ ਮੁਕਾਬਲੇ ਘੱਟ ਮੌਕੇ ਦਿੱਤੇ ਜਾਂਦੇ ਨੇ ਲੜਕੀ ਦੇ ਪਿਤਾ ਐਸਐਸ ਡਿਵਿੰਦਰ ਸਿੰਘ ਗਰਚਾ ਜਦੋਂ ਕੈਨੇਡਾ ਤੋਂ ਵਾਪਸ ਆ ਕੇ ਆਪਣੀ ਡਿਊਟੀ ਤੇ ਥਾਣਾ ਸਮਰਾਲਾ ਵਿਖੇ ਪਹੁੰਚੇ ਤਾਂ ਡੀਐਸਪੀ ਤਲਰੋਚਨ ਸਿੰਘ ਐਸਐਚਓ rau virender singh ਅਤੇ ਸਮੂਹ ਮੁਲਾਜ਼ਮਾ ਨੇ ਹਾਰ 파ਕੇ ਮੂੰਹ ਮਿੱਠਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਮੇਰਾ ਨਾਮ ਐਸਐਸ ਦਵਿੰਦਰ ਸਿੰਘ ਹੈ ਥਾਣਾ ਸਮਰਾਲਾ ਪੋਸਟਕਾ ਪਿੰਡ ਮਰਾਡਾ ਚਾ ਮੇਰੀ ਬੇਟੀ ਸਟੱਡੀ ਵੇਤੇ ਸੰਦੀਪ ਕੌਰ ਬਹਰ ਗੰਡਾ ਗਿਆ ਸੀ ਮੇਰੇ ਤਿੰਨੋ ਬੱਚੇ ਕੈਨੇਡਾ ਵਿੱਚ ਸੈਟਲ ਨੇ ਛੋਟੀ ਬੇਟੀ ਆ ਮੇਰੀ ਜਿਹਨੇ ਪੋਸਟ ਦੇ ਵਿੱਚ ਜੁਆਇਨ ਕੀਤਾ ਪਹਿਲਾਂ ਨੇ ਆਪਣੀ ਸਟੱਡੀ ਪੂਰੀ ਕੀਤੀ ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਨੇ ਪੀਆਰ ਤੋਂ ਬਾਅਦ ਉਸ ਸਨੇਕਮ ਜੁਆਇਨ ਕੀਤਾ ਫਿਰ 6 ਮਹੀਨੇ ਦੀ ਟ੍ਰੇਨਿੰਗ ਕੀਤੀ 6 ਮਹੀਨੇ ਟ੍ਰੇਨਿੰਗ ਤੋਂ ਬਾਅਦ ਜੈਦੂਤ ਪਾਸਵਰਡ ਅਪਰੇਟ ਦੀ ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਬਰਦੀਪਾਕੇ ਉੱਤੇ ਗਿਆ ਤੇ ਬਰਦੀਪਾਕੇ ਮੇਰੀ ਬੇਟੀ ਕੈਨੇਡਾ ਪੋਲੀਸ ਤੇ 50 ਬੌਦੀ ਬਰਦੀ ਦੇ ਵਿੱਚ ਅਸੀਂ ਇਕੱਠਿਆਂ ਪ੍ਰੇਰਣ ਕੀਤੀ ਤੇ ਇਕੱਠਿਆਂ ਮਸਮਾਨ ਸੁਝਾ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਪੋਲੀਸ ਤੇ ਸਲੂਟ ਮਾਰਿਆ ਤੇ ਉਹਦਾ ਜੋਇਨਿੰਗ ਲੈਟਰ ਲੈ ਕੇ ਅਸੀਂ ਮੈਂ ਉਸ ਨੂੰ 12 ਤਰੀਕ ਨੂੰ ਆਪਣੇ ਕਾਲਜ ਜਾਣ ਕਰਾ ਕੇ ਆਈ ਜਿਹੜੇ ਸਾਲ ਚ ਗੁਡੀਏ ਸੀ ਉਹ ਮੇਰੀ ਬੇਟੀ 2017 ਵਿੱਚ ਗਈ ਸੀ ਸਟੱਡੀ ਵੇਸ ਤੇ ਹੋਣਾ ਦੇਖਿਆ ਜਾਵੇ ਅੱਜਕੱਲ ਕੁੰੀਆਂ ਦੇ ਮੁੰਡਿਆਂ ਦੇ ਬਹੁਤ ਫੜ ਰੱਖਿਆ ਹੁੰਦਾ ਇਹ ਤੁਸੀਂ ਕਿਹਾ ਦੀ ਕੁਲੀ ਨੇ ਤੁਹਾਨੂੰ ਇਹ ਨਾ ਤਰਸੀ ਦਿੱਤੀ ਚਲੋ ਬੇਕੂ ਬੀਟੀਆਰ ਬੇਟੇ ਫਰਕਟਾ ਜੇ ਮੈਂ ਗੱਲ ਕਰਾਂ ਜਿਵੇਂ ਰਾਣੀ ਚਾਂਸੀ ਜੀ ਹੋ ਗਈ ਕਲਪਨਾ ਚਾਵਲਾ ਹੋ ਗਈ ਈਵਨ ਇੱਥੋਂ ਤੱਕ ਜੀ ਸਾਡੇ ਮੈਡਮ ਐਸਐਸਪੀ ਸਾਹਿਬ ਮੈਡਮ ਨੰਮੀਤ ਕੌਂਟਰ ਜੀ ਸਾਡੇ ਐਸਐਸਪੀ ਲੱਗੇ ਨੇ ਆਈਪੀਐਸ ਯਾਨੀ ਮੈਂ ਮਾਣ ਮਹਿਸੂਸ ਆ ਦੀ ਗੱਲ ਆ ਜੀ ਕਿਉਂਕਿ ਮੈਂ ਕਹਿੰਦਾ ਬੇਟੇ ਰਬਿਟਸ ਫੜਦੇ ਨੇ ਬੇਟੇ ਨੂੰ ਪੜਾਉ ਉਹਤ ਵਦ ਜਦੋਂ ਉਹ ਪੜ੍ਹਦੀ ਹੁੰਦੀ ਸੀ ਉਹ ਕਹਿੰਦੀ ਸੀ ਵੀ ਮੈਂ ਵਾਪਸ ਉੱਥੇ ਜਾ ਕੇ ਇਸ ਤਰ੍ਹਾਂ ਗੋਇੰਗ ਕਰਨੀ ਨੇ ਮਤਲਬ ਆਪੂਸੀਆ रही है दोस्त का फील हाँ नहीं जी तो सरप्राइज ही देता हूँ ना एक ओके इतनों दिन पढ़ा इसी की थी पूर्ण प्रशासन पूर की थी बेटा को ना पूर्ण प्रशासन की थी अपने कट साउथ में उस तो बाद एमटी की थी अलग तो जगह कलेडा चल उस तो बाद सोने दे बार कम की था जब पीआर तो बाद है फिर उन्हें पूर पूर्ण सुनाया जा� ਇਸ ਤਰ੍ਹਾਂ ਮੈਂ ਕੈਨੇਡਾ ਦੇ ਵਿੱਚ ਮਹਿਸੂਸ ਮਾਨ ਮਸਲਮਾਨ ਬਣਾਈ ਉਸ ਤਰ੍ਹਾਂ ਮੇਰੇ ਖਾਨੇ ਦੇ ਵਿੱਚ ਸਰ ਸਾਡੇ ਡੀਐਸਪੀ ਸਾਹਿਬ ਸਰਦਾਰ ਅਰਚਾ ਸਿੰਘ ਮੇਰੇ ਐਸਐਚਓ ਸਾਹਿਬ ਸਰਦਾਰ ਓਵਰੇਂਦਰ ਸਿੰਘ ਜੀ ਸਾਡਾ ਸਮੂਹ ਸਟਾਫ ਜੀ ਤੇ ਮੈਂ ਜਾਨੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਕਿ ਉਹ ਜਿਹੜੇ ਮਾਨਸ ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ ਕੀ ਕਹਿਣਾ ਚਾਹੁੰਦੇ ਮੌਕੇ ਮੈਂ ਤਾਂ ਇਹ ਆਖਾਂਗਾ ਕਿ ਕਿਸੇ ਨੇ ਮਾਂ ਬਾਪ ਨੂੰ ਬੇਟਾ ਤੇ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ ਇਹਨਾਂ ਬੇਟੀਆਂ ਦੇ ਬਰਾਬਰ ਹੀ ਬੇਟੀਆਂ ਰੱਖੋ ਕਿਉਂਕਿ ਬੇਟੀਆਂ ਅੱਜਕੱਲ ਬਹੁਤ ਅੱਗੇ ਜਾ ਰਹੀਆਂ 14 ਦੇ ਜਾ ਰਹੀਆਂ ਨੇ। ਕਦੋਂ ਆ ਰਹੀ ਹੈ ਜੁਰੀ ਐਕਟ? ਬੇਟੀ ਦਾ ਮਾਝੀ ਮੈਂ ਰੱਖਿਆ ਮੈਰਜ ਸਾਇਸ ਸਤੰਬਰ ਦੇ ਵਿੱਚ ਆ ਗਈ। ਇਹ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਘਰਚਾ ਜੀ ਸਮਰਾਲੇ ਥਾਣੇ ਪੁੱਛਤਾਂ ਗਿਆ। ਇਹਨਾਂ ਦੀ ਬੇਟੀ ਹੈ ਸੰਦੀਪ ਕੌਰ ਸਾਡੀ ਆਪਣੀ ਬੇਟੀ ਹੈ ਸਾਡੇ ਆਪਣੇ ਪਰਿਵਾਰ ਨਾਲ ਸਾਡੇ ਦੀ ਬਹੁਤ ਹੀ ਮਾਣ ਵਾਲੀ ਗੱਲ ਹੈ। ਜਿਹੜਾ ਬੱਚੀ ਦਾ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਆਪਣੇ ਫਾਦਰ ਦਾ ਸਾਡੇ ਪੁਲਿਸ ਪਰਿਵਾਰ ਦਾ ਨਾਮ ਪੁਚਿਆ ਕੀਤਾ ਹੈ ਇਸ ਤੋਂ ਬਣਾ ਕੇ ਵੀ ਗੱਲ ਦੱਸੀ ਜਾਣਾ ਇਹ ਲੜੀ ਨੇ ਉੱਥੇ ਹਾਲਵਰਡ ਕਾਡ ਪੋਜੀਸ਼ਨ ਲਈ ਹੈ ਅ ਅਨਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ ਹੈ ਬੱਚੀ ਤੇ ਉਦੋਂ ਬਹੁਤ ਹੀ ਜਿਹੜੀ ਰਮਾਂਚੇ ਗੱਲ ਸੀ ਜਦੋਂ ਸਾਡੇ ਸਹਨੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਦੀ ਪਾਸਪੋਰਟ ਪਲੇਟ ਤੇ ਇਹਨਾਂ ਨੇ ਯੂਨੀਫਾਰਮ ਉਹ ਕਮਿਸ਼ਨਰ ਸਾਹਿਬ ਨੂੰ ਮਲੇ ਸਨੂਡ ਮਾਰਿਆ ਤੇ ਇਹਨਾਂ ਦੀ ਬੇਟੀ ਨਾਲ ਉਹਨਾਂ ਦੇ ਗੱਲ ਲੱਗ ਕੇ ਮਿਲੀ ਆ। ਇਹ ਤੋਂ ਵੱਡੀ ਇਮਾਨ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ ਦੀ। ਪਹਿਲਾਂ ਕਦੇ ਦੇਖਿਆ ਹੈ ਜਦ ਕਿ ਦੇਖ ਰਿਹਾ ਉਹ ਪਰਤੀ ਭਰਤੀ ਹੋ ਰਹੀ ਹੁੰਦੀ ਆ ਉਹ ਵੀ ਨਹੀਂ ਪਹਿਲਾਂ ਨਹੀਂ। ਤੇ ਫਸਟ ਆਇਆ ਵੀ ਸਾਡੇ ਬੱਚੇ ਦਾ ਸਾਡੇ ਪੁਲਿਸ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਭਰਤੀ ਹੋ ਰਿਹਾ ਜਿਹੜੀ ਬੇਟੀ ਆ ਸਾਡੀ ਬੇਟੀ ਸਾਡੇ ਪੁਲਿਸ ਪਰਿਵਾਰ ਦੀ ਪਹਿਲੀ ਹੀ ਸਾਡੀ ਭਰਤੀ ਹੋਈ ਆ। ਸਾਡੇ ਲਈ ਵੱਡੀ ਇਮਾਨਦਾਰੀ ਗੱਲ। ਸਰ ਕਿਹਨੇ ਦੇਖਿਓ ਕਿ ਜਿਹੜਾ ਹਾਲੇ ਵੀ ਕਿਸ ਤਰ੍ਹਾਂ ਕੀਤਾ ਜਾਂਦਾ ਈ ਨਾ। ਇਹ ਬੱਚੇ ਟੀਮ ਆਦੇ ਨੂੰ ਦੇ ਨਾਲ ਦੇਖਦੇ ਨੇ ਕਿ ਟੀਮ ਨਾਲ ਫਿੱਟ ਕਰਾ ਦਿੱਤਾ ਲਓ ਕਿ ਇਹ ਆਪਣੀ ਸੀ ਮੇਰੀ ਯੋਕਲੇਟ ਅੰਚ ਨਾਮ ਰਖੋ ਇਹ ਨਹੀਂ ਸੋਈਲ ਮੈਂ ਤੇ ਕਹਿੰਦਾ ਨੈਗੇਟਿਵ ਸੋਚ ਆ ਅੱਜ ਦੇ ਯੁੱਗ ਦੇ ਵਿੱਚ ਜਿਨ੍ਹਾਂ ਬੱਚਿਆਂ ਤੁਸੀਂ ਮੋਬਾਈਲ ਦੇ ਦੇਖ ਲਓ ਸਕੂਲਾਂ ਕਾਲਜਾਂ ਦੇ ਦੇਖ ਲਓ ਨੌਕਰੀ ਵਾਲੇ ਵਾਸਤੇ ਦੇਖ ਲਓ ਜਿਹੜੇ ਕੰਪੀਟੀਸ਼ਨ ਵੀਰੇ ਯੂਪੀਐਸਸੀ ਦੇ ਪੀਪੀਐਸਸੀ ਦੇ ਬੱਚਿਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿਣੀਆਂ ਇਹ ਕੋਈ ਬਿੱਤਦਾ ਨਹੀਂ ਸਾਨੂੰ ਕਰਨਾ ਚਾਹੀਦਾ ਤੁogas ਬੱਚਿਆਂ ਨੂੰ ਜ਼ਿਆਦਾ ਤਰਜੀ ਦੇਣੀ ਚਾਹੀਦੀ ਹੈ ਮੇਰੇ ਨਾ ਪਰਮਜੀਤ ਕੌਰ ਮੇਰੀ ਬੇਟੀ ਦਾ ਨਾਮ ਸੰਦੀਪ ਕੌਰ ਉਹ 217 ਸਦੀ ਬੇਸ ਤੇ ਕੈਨੇਡਾ ਗਏ ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ ਫਿਰ ਉਹਨਾਂ ਨੇ OPP ਪੁਲਿਸ ਦੀ ਟ੍ਰੇਨਿੰਗ ਲਈ 6 ਮਹੀਨੇ ਟ੍ਰੇਨਿੰਗ ਲੈਂਡ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿਮੇ ਸੀਗਾ ਉੱਥੇ ਉਹ ਕਰਿਆ ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ ਜਾਨੀ ਰੈਂਕ ਮਤਲਬ ਡਿਊਟੀ ਜਾਣ ਕਰਨੀ ਸੀ ਉਹਨਾਂ ਨੇ ਆਪਣੇ ਪਾਪਾ ਨੂੰ ਇਧਰੋਂ ਬੁਲਾਇਆ ਸਾਨੂੰ ਬਹੁਤ ਮਾਣ ਦੀ ਗੱਲ ਹੈ ਮੇਰੀ ਬੇਟੀ ਉਥੇ ਉਹ ਪੀਪਲਸ ਭਰ ਕੇ ਤੇ ਮੇਰੇ પતિ ਜੋ ਤੇ ਪੰਜਾਬ ਪੁਲਿਸ ਸੀ ਉਥੇ ਜਾ ਕੇ ਦੋਹਾਂ ਜਾਨਾਂ ਨੇ ਇਕੱਠਿਆਂ ਨੇ ਪ੍ਰੇਡ ਵੀ ਕਰੀ ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ ਦੇ ਮੇਰੇ ਹੀ ਅਰਦਾਸ ਆ ਸਭ ਦੇ ਬੱਚੇ ਹੀ ਕਿ ਤਰ੍ਹਾਂ ਸਫਲ ਹੋਣ ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ ਤੇ ਮਾਣ ਹੋਣਾ ਚਾਹੀਦਾ ਹੈ ਉਹ ਆਪਣੇ ਪਤੀ ਵੱਲੋਂ ਜਿਹੜੀ ਵਰਦੀ ਪਾ ਕੇ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਉੱਥੇ ਕਾਇਨ ਹੈ ਤੇ ਬੀਟੀ ਨੇ ਜਿਹੜੀ ਉੱਥੇ ਵੀ ਪੁਲਿਸ ਦੀ ਵਰਦੀ ਪਾਈ ਹੋਈ ਸੀ ਕਿਵੇਂ ਉਹ ਜਿਹੜੇ ਪਾਲ ਨੇ ਤੁਸੀਂ ਦੇਖੇ ਹੋਣੇ ਉਹ ਪਾਲ ਜੀ ਮੈਂ ਬਹੁਤ ਮੈਸਨੋ ਬਿਆਨ ਨਹੀਂ ਕਰ ਸਕਦੀ ਉਸ ਸਮੇ ਅਸੀਂ ਇੰਨੇ ਮੋੜਿਆਂਗੇ ਸਾਡੇ ਸਾਰਿਆਂ ਦੇ ਅੱਖਾਂ 'ਚ ਮੇਰੀ ਬੇਟੀ ਦੇ ਵੀ ਅਸੀਂ ਮਤਲਬ ਵੀ ਪਾਲ ਇੰਨਾ ਜਵਾਨ ਕਰਿਆ ਬਹੁਤ ਮਾਣ ਨਾਲ ਸੀ ਆਪਣੀ ਬੇਟੀ ਦੇ ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ ਇੰਨਾ ਸਾਨੂੰ ਮਾਣ ਸੀ ਆਪਣੀ ਬੇਟੀ 'ਤੇ ਉਸ ਟਾਈਮ ਉੱਤੇ ਉਹਨੂੰ ਜੀ ਆਗਰ ਕੇ ਪਾਉ ਹੋ ਰਹੇ ਹਾਂ ਹਾਂ ਜੀ ਪਾਉਕ ਹੋ ਰਹੀ ਹੈ ਜੀ ਮਤਲਬ ਇਹ ਬਹੁਤ ਮਾਣ ਆ ਜਿਵੇਂ ਉਹ ਕਹਿੰਦੇ ਬੱਚਿਆਂ ਨੂੰ ਪੜਾਉਣਾ ਚਾਹੀਦਾ ਵੀ ਮੈਂ ਕਹਿੰਦੀ ਪੜਾਉਣਾ ਚਾਹੀਦਾ ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ ਉਹ ਆਪਣਾ ਪੈਰਾਂ ਤੇ ਖੜੇ ਹੋਣ ਲਈ ਮਾਪਿਓ ਨੂੰ ਕਰਨਾ ਚਾਹੀਦਾ ਹਨ ਫੁੱਲਣ ਜੀ ਜਿਵੇਂ ਕਿ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਹਾਂ ਹਾਂ ਜੀ ਵੀ ਕੁੜੀ ਏਡੀ ਵੱਡੀ ਹਾਂ ਜੀ ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ ਹੋਰ ਇਹ ਵੀ ਨਹੀਂ ਅਸੀਂ ਰੱਖਿਆ ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਜਿਵੇਂ ਤੁਸੀਂ ਆਪਣਾ ਕੰਮ ਪੜਾਈ ਕਰਨੇ ਕੋਸ਼ਿਸ਼ ਕਰੋ ਉਦਾਂ ਹੀ ਮੇਰੇ ਹਸਬੰਦ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਬੱਚਿਆਂ ਦੀ ਪਰ ਅੱਜ ਅਸੀਂ ਸਾਡੀ ਇਹੀ ਸੋਚ ਹੈ ਜੀ ਅੱਜ ਕੱਲ ਬੱਚਿਆਂ 'ਚ ਕੋਈ ਫਰਕ ਰੱਖਣ ਨੂੰ ਚਾਹੀਦਾ ਬੇਟਾ ਹੋਵੇ ਜਾਂ ਬੇਟੀ ਹੋਈ ਪਰ ਬੇਟੀਆਂ ਦੇ ਅੱਜ ਕੱਲ ਬਹੁਤ ਮਾਣ ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੰਦ ਤੇ ਮੈਨੂੰ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ ਬਸ ਇਹੀ ਮੇਰੀ ਕਹਿੰਦੇ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ ਬੇਟਿਆਂ আর ਬੇਟੀਆਂ 'ਚ ਕੋਈ ਫਰਕ ਨਹੀਂ ਹੈਗਾ ਜੀ ਬੇਟੀਆਂ ਬੇਟਿਆਂ ਨਾਲ ਬੜਰ ਰੋਸ਼ਨ ਨੋ ਕਰਦੇ ਨੇ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ